ਜਿਹੜੀ ਗੱਲ ਸੁਪਰੀਮ ਕੋਰਟ ਵੱਲੋਂ, ਸੁਪਰੀਮ ਕੋਰਟ ਮਾਨਯੋਗ ਅਦਾਲਤ ਹੈ, ਮੈਂ ਕਹਿੰਦਾ ਵੀ ਸੈਂਟਰ ਨੂੰ ਇਹ ਕਿਉਂ ਨਹੀਂ ਹਦਾਇਤ ਕਰ ਦਿੰਦੇ ਵੀ ਹਰ ਇੱਕ
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ। ਵਿਦਇਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਕੋਈ ਵੀ ਜੋ ਪ੍ਰੋਡਕਟ ਆਉਂਦਾ ਉਹਦਾ ਮੁੱਲ ਤੈਅ ਕੀਤਾ ਜਾਂਦਾ, ਕਿਉਂ ਨਹੀਂ ਕਿਸਾਨ ਦਾ 6 ਮਹੀਨਿਆਂ ਵਿੱਚ ਅਸੀਂ ਇੱਕ ਫਸਲ ਨੂੰ ਤਿਆਰ ਕਰਦੇ ਹਾਂ, ਉਹਦਾ ਜ਼ਰੂਰ ਸਮਰਥਨ ਮੁੱਲ ਹੋਣਾ ਚਾਹੀਦਾ, ਉਹ ਵਿਕਣਾ ਵੀ ਲਾਜ਼ਮੀ ਹੋਣਾ ਚਾਹੀਦਾ। ਇੱਥੇ ਸਰਕਾਰ, ਸੈਂਟਰ ਸਰਕਾਰ ਨੂੰ ਆਪਣਾ ਬਹੁਤ ਲੰਮਾ ਸਮਾਂ ਹੋ ਗਿਆ ਇਸ ਗੱਲ ਦੀ ਟਾਲ ਮਟੋਲ ਨੂੰ, ਹੁਣ ਉਸ ਤੇ ਸਹੀ ਥਾਂ ਤੇ ਆ ਕੇ ਇਹ ਨਿਪਟਾਰਾ ਕਰ ਦੇਣਾ ਚਾਹੀਦਾ ਹੈ। ਸਰਦਾਰ ਜਗਜੀਤ ਸਿੰਘ ਜੀ dallewal ਜਿਹੜੀ MSP ਵਾਸਤੇ ਇਸ ਭੁੱਖ ਹੜਤਾਲ ਤੇ ਬੈਠ ਕੇ, ਜਿਹਦਾ ਤਕਰੀਬਨ ਸਵਾ ਮਹੀਨਾ ਲੰਘ ਗਿਆ, 39 ਦਿਨ ਹੋ ਗਏ, 40ਵਾਂ ਆਉਣ ਵਾਲਾ ਹੈਗਾ, ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਇਹ 4 ਸਾਲ ਪਹਿਲਾਂ ਇੱਕ ਵੱਡਾ ਮੋਰਚਾ ਲੱਗਿਆ ਸੀ ਇਹਨਾਂ ਗੱਲਾਂ ਤੇ, ਜਦੋਂ ਦਿੱਲੀ ਦੀ ਸਰਕਾਰ ਨੇ ਇਹ ਗੱਲ ਮੰਨ ਕੇ ਉਸ ਨੂੰ ਵਿਚਾਲੇ ਛੱਡਤਾ ਤੇ ਅੱਜ ਦੁਬਾਰੇ ਫਿਰ ਇਹਨਾਂ ਨੂੰ ਸੰਘਰਸ਼ ਕਰਨਾ ਪੈ ਰਿਹਾ। ਜਿੱਥੋਂ ਤੱਕ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਵੀ ਸਪਸ਼ਟ ਕੀਤਾ ਸੀ, ਸਾਰੇ 8 ਮੰਤਰੀ ਸਾਹਿਬਾਨ ਵੀ ਪਹਿਲਾਂ ਉਹਨਾਂ ਨੂੰ ਜਿਹੜੇ ਸਾਡੇ ਪ੍ਰਧਾਨ ਜੀ ਅਮਨ ਅਰੋੜਾ ਉਹਨਾਂ ਦੀ ਅਗਵਾਈ 'ਚ ਮਿਲਣ ਗਏ ਸਾਂ, ਉਦੋਂ ਵੀ ਅਸੀਂ ਇਹ ਬੇਨਤੀ ਕੀਤੀ ਸੀ ਵੀ ਅਸੀਂ ਤਾਂ ਨਾਲ ਹੈ, ਪੰਜਾਬ ਦੇ ਨਾਲ ਖੜੇ ਆ। ਜਿਹੜੀ ਗੱਲ ਸੁਪਰੀਮ ਕੋਰਟ ਵੱਲੋਂ, ਸੁਪਰੀਮ ਕੋਰਟ ਮਾਨਯੋਗ ਅਦਾਲਤ ਹੈ, ਮੈਂ ਕਹਿੰਦਾ ਵੀ ਸੈਂਟਰ ਨੂੰ ਇਹ ਕਿਉਂ ਨਹੀਂ ਹਦਾਇਤ ਕਰ ਦਿੰਦੇ ਵੀ ਹਰ ਇੱਕ ਕੋਈ ਵੀ ਜੋ ਪ੍ਰੋਡਕਟ ਆਉਂਦਾ ਉਹਦਾ ਮੁੱਲ ਤੈਅ ਕੀਤਾ ਜਾਂਦਾ, ਕਿਉਂ ਨਹੀਂ ਕਿਸਾਨ ਦਾ 6 ਮਹੀਨਿਆਂ ਵਿੱਚ ਅਸੀਂ ਇੱਕ ਫਸਲ ਨੂੰ ਤਿਆਰ ਕਰਦੇ ਹਾਂ, ਉਹਦਾ ਜ਼ਰੂਰ ਸਮਰਥਨ ਮੁੱਲ ਹੋਣਾ ਚਾਹੀਦਾ, ਉਹ ਵਿਕਣਾ ਵੀ ਲਾਜ਼ਮੀ ਹੋਣਾ ਚਾਹੀਦਾ। ਇੱਥੇ ਸਰਕਾਰ, ਸੈਂਟਰ ਸਰਕਾਰ ਨੂੰ ਆਪਣਾ ਬਹੁਤ ਲੰਮਾ ਸਮਾਂ ਹੋ ਗਿਆ ਇਸ ਗੱਲ ਦੀ ਟਾਲ ਮਟੋਲ ਨੂੰ, ਹੁਣ ਉਸ ਤੇ ਸਹੀ ਥਾਂ ਤੇ ਆ ਕੇ ਇਹ ਨਿਪਟਾਰਾ ਕਰ ਦੇਣਾ ਚਾਹੀਦਾ ਹੈ। ਜਿੱਥੋਂ ਤੱਕ ਪੰਜਾਬ ਸਰਕਾਰ ਦੀ ਸੁਪਰੀਮ ਕੋਰਟ ਕਹਿੰਦੀ ਹੈ, ਤੋ ਅਸੀਂ ਤਾਂ ਡਾਕਟਰ ਸਾਹਿਬਾਨ ਦਵਾਈਆਂ ਜੋ ਵੀ ਜੋ ਕਹਿਣਗੇ ਔਰ dallewal ਸਾਹਿਬ ਹੋਰਾਂ ਨੂੰ ਕਿਹਾ, ਉਹ ਲੈਣੀ ਜਾਂ ਨਾ ਲੈਣੀ ਤਾਂ ਉਹਨਾਂ ਦੀ ਵੱਖਰੀ ਗੱਲ ਹੈ, ਪਰ ਸਾਡੇ ਵੱਲੋਂ ਸਾਰੀ ਉਹਨਾਂ ਦੀ ਮਦਦ ਲਈ ਤਿਆਰ ਆ। ਸਰਦਾਰ ਜਗਜੀਤ ਸਿੰਘ ਜੀ dallewal ਜਿਹੜੀ MSP ਵਾਸਤੇ ਇਸ ਭੁੱਖ ਹੜਤਾਲ ਤੇ ਬੈਠ ਕੇ, ਜਿਹਦਾ ਤਕਰੀਬਨ ਸਵਾ ਮਹੀਨਾ ਲੰਘ ਗਿਆ, 39 ਦਿਨ ਹੋ ਗਏ, 40ਵਾਂ ਆਉਣ ਵਾਲਾ ਹੈਗਾ, ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਇਹ 4 ਸਾਲ ਪਹਿਲਾਂ ਇੱਕ ਵੱਡਾ ਮੋਰਚਾ ਲੱਗਿਆ ਸੀ ਇਹਨਾਂ ਗੱਲਾਂ ਤੇ, ਜਦੋਂ ਦਿੱਲੀ ਦੀ ਸਰਕਾਰ ਨੇ ਇਹ ਗੱਲ ਮੰਨ ਕੇ ਉਸ ਨੂੰ ਵਿਚਾਲੇ ਛੱਡਤਾ ਤੇ ਅੱਜ ਦੁਬਾਰੇ ਫਿਰ ਇਹਨਾਂ ਨੂੰ ਸੰਘਰਸ਼ ਕਰਨਾ ਪੈ ਰਿਹਾ। ਜਿੱਥੋਂ ਤੱਕ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਵੀ ਸਪਸ਼ਟ ਕੀਤਾ ਸੀ, ਸਾਰੇ 8 ਮੰਤਰੀ ਸਾਹਿਬਾਨ ਵੀ ਪਹਿਲਾਂ ਉਹਨਾਂ ਨੂੰ ਜਿਹੜੇ ਸਾਡੇ ਪ੍ਰਧਾਨ ਜੀ ਅਮਨ ਅਰੋੜਾ ਉਹਨਾਂ ਦੀ ਅਗਵਾਈ 'ਚ ਮਿਲਣ ਗਏ ਸਾਂ। ਉਦੋਂ ਵੀ ਅਸੀਂ ਇਹ ਬੇਨਤੀ ਕੀਤੀ ਸੀ ਵੀ ਅਸੀਂ ਤਾਂ ਨਾਲ ਹੈ, ਪੰਜਾਬ ਦੇ ਨਾਲ ਖੜੇ ਆ। ਜਿਹੜੀ ਗੱਲ ਸੁਪਰੀਮ ਕੋਰਟ ਵੱਲੋਂ, ਸੁਪਰੀਮ ਕੋਰਟ ਮਾਨਯੋਗ ਅਦਾਲਤ ਹੈ, ਮੈਂ ਕਹਿੰਦਾ ਵੀ ਸੈਂਟਰ ਨੂੰ ਇਹ ਕਿਉਂ ਨਹੀਂ ਹਦਾਇਤ ਕਰਨ ਦੇ ਵੀ ਹਰ ਇੱਕ ਕੋਈ ਵੀ ਜੋ ਪ੍ਰੋਡਕਟ ਆਉਂਦਾ ਉਹਦਾ ਮੁੱਲ ਤੈਅ ਕੀਤਾ ਜਾਂਦਾ, ਕਿਉਂ ਨਹੀਂ ਕਿਸਾਨ ਦਾ 6 ਮਹੀਨਿਆਂ ਵਿੱਚ ਅਸੀਂ ਇੱਕ ਫਸਲ ਨੂੰ ਤਿਆਰ ਕਰਦੇ ਹਾਂ, ਉਹਦਾ ਜ਼ਰੂਰ ਸਮਰਥਨ ਮੁੱਲ ਹੋਣਾ ਚਾਹੀਦਾ, ਉਹ ਵਿਕਣਾ ਵੀ ਲਾਜ਼ਮੀ ਹੋਣਾ ਚਾਹੀਦਾ। ਇੱਥੇ ਸਰਕਾਰ, ਸੈਂਟਰ ਸਰਕਾਰ ਨੂੰ ਆਪਣਾ ਬਹੁਤ ਲੰਮਾ ਸਮਾਂ ਹੋ ਗਿਆ ਇਸ ਗੱਲ ਦੀ ਟਾਲ ਮਟੋਲ ਨੂੰ, ਹੁਣ ਉਸ ਤੇ ਸਹੀ ਥਾਂ ਤੇ ਆ ਕੇ ਇਹ ਨਿਪਟਾਰਾ ਕਰ ਦੇਣਾ ਚਾਹੀਦਾ। ਜਿੱਥੋਂ ਤੱਕ ਪੰਜਾਬ ਸਰਕਾਰ ਦੀ ਸੁਪਰੀਮ ਕੋਰਟ ਕਹਿੰਦੀ ਹੈ, ਤੋ ਅਸੀਂ ਤਾਂ ਡਾਕਟਰ ਸਾਹਿਬਾਨ ਦਵਾਈਆਂ ਜੋ ਵੀ ਜੋ ਕਹਿਣਗੇ ਔਰ dallewal ਸਾਹਿਬ ਹੋਰਾਂ ਨੂੰ ਕਿਹਾ, ਉਹ ਲੈਣੀ ਜਾਂ ਨਾ ਲੈਣੀ ਤਾਂ ਉਹਨਾਂ ਦੀ ਵੱਖਰੀ ਗੱਲ ਹੈ, ਪਰ ਸਾਡੇ ਵੱਲੋਂ ਸਾਰੀ ਉਹਨਾਂ ਦੀ ਮਦਦ ਲਈ ਤਿਆਰ ਆ।